DSP ਹੈ ਤੇ ਇਸ ਤੋਂ ਪਹਿਲਾਂ ਮੈਂ ਆਪਣਾ ਅੰਡਰ ਟ੍ਰੇਨਿੰਗ ਪੀਰੀਅਡ ਜਗਰੋਂ ਵਿੱਚ ਕੀਤਾ ਇਸ ਤੋਂ ਪਹਿਲਾਂ ਥੋੜੀ ਦੇਰ ਮੈਂ ਜਗਰੋਂ ਜਲੰਧਰ ਦੇ ਹਾਤੀ ਸਰਵਿਸ ਨੇ ਭਾਈ ਹੈ ਤੇ ਇਸ ਤੋਂ ਆਉਣ ਤੋਂ ਪਹਿਲਾਂ ਮੈਂ ਹੁਸ਼ਿਆਰਪੁਰ ਸਿਟੀ ਸਬਡਿਵੀਜ਼ਨ ਲਗਾ ਕੇ ਆ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਸਾਰੇ ਇਥੋਂ ਦੇ ਵਸਨੀਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਮੈਂ ਇੱਥੇ ਨਵਾਂ ਜੁਆਇਨ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਇੱਥੇ ਸੇਵਾ ਨੇ ਮਾਣ ਦਾ ਮੌਕਾ ਮਿਲਿਆ ਸਾਡੇ ਮਾਨਯੋਗ ਡੀਏਜੀ ਸਾਹਿਬ ਨਵੀਨ ਸਿੰਘਲਾ ਸਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਐਸਪੀ ਡੀ ਸਾਹਿਬ ਐਸਪੀ ਹੈੱਡਕ quarters ਤੇ ਐਸਪੀ ਪੀਬੀਆਈ ਦੇ ਦਸ਼ਾ ਨਿਰਦੇਸ਼ਾਂ ਹੇਠ ਅਸੀਂ ਕੰਮ ਕਰਾਂਗੇ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ ਹਰ ਕ੍ਰਿਮੀਨਲ ਲਈ ਚਾਹੇ ਉਹ ਨਸ਼ੇ ਦਾ ਵਪਾਰੀ ਹੋਵੇ ਇਲੈਗਲ ਸੱਟਾ ਦਾ ਕੰਮ ਚੱਲਦਾ ਹੋਵੇ ਇਲੈਗਲ ਸ਼ਰਾਬ ਦਾ ਕੰਮ ਹੋਵੇ ਉਹਦੇ ਲਈ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ ਅਸੀਂ ਪੂਰਾ ਸਟ੍ਰਿਕਟ ਉਹਨਾਂ ਤੇ ਐਕਸ਼ਨ ਕਰਾਂਗੇ ਸਾਨੂੰ ਇਸ ਚੀਜ਼ ਲਈ ਸਾਰੇ ਇਥੋਂ ਦੇ ਲੋਕਾਂ ਦਾ ਵੀ ਸਹਿਯੋਗ ਦੀ ਲੋੜ ਹੈ ਉਹ 112 ਤੇ ਕਾਲ ਕਰ ਸਕਦੇ ਸਾਡੇ ਐਸਐਚਓ ਸਾਰੇ ਬੜੇ ਚੰਗੇ ਨੇ ਸਾਡੇ ਦਫਤਰਾ ਕੇ ਕੰਪਲੀਟ ਕਰ ਸਕਦੇ ਐ ਸੇਫ ਪੰਜਾਬ ਦੀ ਇੱਕ ਹੈਲਪਲਾਈਨ ਬਣੀ ਹੈ ਉੱਥੇ ਇਨਫਰਮੇਸ਼ਨ ਦੇ ਸਕਦੇ ਆ ਉਹਨਾਂ ਦੀ ਨਾਮਾ ਨੂੰ ਗੁਪਤ ਰੱਖਿਆ ਜਾਊਗਾ ਪੂਰਾ ਉਹਨਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਊਗਾ ਐਟ ਦ ਸੇਮ ਟਾਈਮ ਇੱਕ ਇੰਪੋਰਟੈਂਟ ਹੋਰ ਚੀਜ਼ ਇਹ ਹੈ ਕਿ ਆਉਣ ਵਾਲੇ ਦਿਨਾਂ ਚ ਆਪਾਂ ਨੂੰ ਪਤਾ ਹੈ ਕਿ ਪੰਚਾਇਤੀ ਇਲੈਕਸ਼ਨ ਹੈ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਅਸੀਂ ਫਲੈਗਮਾਰਕਸ ਇਸ ਕੱਢਨੇ ਸ਼ੁਰੂ ਕਰਤੇ ਅਸੀਂ ਕੱਲ ਕਾਲਾ ਸੰਗਿਆ ਦੇ ਏਰੀਆ ਚ ਫਲੈਗਮਾਰਕਸ ਕੀਤਾ ਸੀ ਆਸੇਬ ਏਰੀਆ ਚ ਫਲੈਗਮਾਰਕਸ ਕੀਤਾ ਸੀ ਸਾਡੇ ਸਾਰੇ ਐਸ.ਐਚ.ਓ ਦੀ ਟੀਮ ਫਲੈਗਮਾਰਕਸ ਹਾਜ਼ਰ ਸੀ ਅਸੀਂ ਇਨਸ਼ੋਰ ਕਰਾਂਗੇ ਕਿ ਇੱਥੇ ਇਲੈਕਸ਼ਨ ਬਿਨਾਂ ਕਿਸੇ ਪ੍ਰੈਸ਼ਰ ਤੋਂ ਹੋਣ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਕ੍ਰਾਈਮ ਫ੍ਰੀ ਇਲੈਕਸ਼ਨ ਹੋਣ ਐਚ.ਬੀ ਸਾਨੂੰ ਸਾਰੇ ਲੋਕਾਂ ਦੇ ਸਹਿਯੋਗ ਦੀ ਪੂਰੀ ਲੋੜ ਹੋਊਗੀ ਅਦਰ ਦੈਨ ਥੈਟ ਮੈਂ ਇੱਕ ਸਾਰੇ ਲੋਕਾਂ ਨੂੰ ਰਿਕਵੈਸਟ ਕਰਨੀ ਚਾਹੁੰਦਾ ਹਾਂ ਜਿਹੜੇ ਸਾਡੇ ਕਿਸਾਨ ਭਰਾ ਨੇ ਕਿ ਆਪਾਂ ਉਹ ਉਹਨਾਂ ਦਾ ਯੋਗਦਾਨ ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਹੈ ਪਰ ਐਟ ਦ ਸੇਮ ਟਾਈਮ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਉਹ ਆਪਣੇ ਵਾਤਾਵਰਣ ਨੂੰ ਬਚਾ ਕੇ ਰੱਖਣ ਤਾਂ ਕਿ ਉਹਨਾਂ ਦੀਆਂ ਤੇ ਸਾਰਿਆਂ ਦੀ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਰੱਖਿਅਤ ਰਹਿ ਸਕਣ ਤੇ ਉਹ ਕਿਰਪਾ ਕਰਕੇ ਪ੍ਰਾਣੀ ਨੂੰ ਅਗਨਾ ਲਣ ਤੇ ਇੱਕ ਸਾਰੇ ਸ਼ਹਿਰ ਦੇ ਇਹ ਲੋਕਾਂ ਨੂੰ ਇਹ ਬੇਨਤੀ ਹੈ ਕਿ ਜਿਹੜੇ ਉਹਨਾਂ ਦੇ ਬੱਚੇ ਅੰਡਰਏਜ ਡਰਾਈਵਿੰਗ ਆਪਾਂ ਨੂੰ ਦਿਖਦਾ ਹੈ ਕਿ ਅੰਡਰਏਜ ਡਰਾਈਵਿੰਗ ਬਹੁਤ ਵਧ ਰਹੀ ਹੈ ਤੇ ਅੰਡਰਏਜ ਡਰਾਈਵਿੰਗ ਤੋਂ ਵੀ ਪਰਹੇਜ਼ ਕਰਨ ਬਾਕੀ ਸਾਡੀ ਚਾਰੋਂ ਐਸਐਚਯੂ ਦੀ ਤੇਨੋਂ ਚੌਂਕੀ ਇੰਚਾਰਜ ਦੀ ਟੀਮ ਬੜੀ ਸੁਹਰਦ ਹੈ ਤੇ ਅਸੀਂ ਥਾਡੀ ਸੇਵਾ ਵਿੱਚ ਹਾਜ਼ਰ ਸਰ ਆ ਸ਼ੈਭ ਜੇ ਆਉਣ ਵਾਲੇ ਦਿਨ ਜਿਹੜਾ ਦਿਨ ਤਿਹਾਰ ਆ ਰਹੇ ਤੇ ਪੁਲਿਸ ਨੇ ਕੀ ਪਰਕਟਾ ਤਬੰਦ ਕੀਤੇ ਗਏ ਦਾ ਅਗਲਾ ਮਹੀਨਾ ਜਿਹੜਾ ਸਾਰਾ ਦਿਨ ਦੁਆਰਾ ਮਿਲਦਾ ਤਾਂ ਸੋਫੀ ਇਹਦੇ ਸਾਡੇ ਦੋ ਚੈਲੰਜਸ ਨੇ ਜਿਵੇਂ ਕਿ ਇਲੈਕਸ਼ਨ ਵੀ ਹੈ ਐਟ ਦ ਸੇਮ ਟਾਈਮ ਆਪਾਂ ਨੂੰ ਪਤਾ ਹੈ ਕਿ ਦੁਸ਼ਹਿਰਾ ਆ ਰਿਹਾ ਤੇ ਮੰਦਰਾਂ 'ਚ ਪ੍ਰੋਗਰਾਮ ਹੋਣਗੇ ਉਹਦੇ ਲਈ ਸਾਡੀ ਪੀਸੀਆਰ ਦੀ ਟੀਮ ਹੈ ਟਰੈਫਿਕ ਇੰਚਾਰਜ ਨੇ ਤੇ ਸਾਡੇ ਐਸਐਚਯੂ ਦੀ ਟੀਮ ਹੈ ਰੈਗੂਲਰ ਬੇਸਿਸ ਤੇ ਚੈਕਿੰਗ ਹੋ ਰਹੀ ਹੈ ਕਾਸੋ ਆ ਅਸੀਂ ਉਹਨਾਂ ਦੇ ਪ੍ਰੀਵੈਂਟਿਵ ਇੰਫੈਕਸ਼ਨ ਵੀ ਕੀਤਾ ਜਾ ਰਿਹਾ ਹੈ। ਇੱਕ ਰਿਕੁਐਸਟ ਹੈ ਕਿ ਤਾਂ ਜਿੰਨੇ ਵੀ ਮੋਟਰਸਾਈਕਲ ਨੇ ਜਿਹੜੇ ਬਿਨਾ ਨੰਬਰੀ ਚੱਲਦੇ ਆ ਅਸੀਂ ਸਾਰੇ ਉਹਨਾਂ ਦੇ ਚਲਾਨ ਵਧਾ ਰਹੇ ਆ ਤੇ ਬਹੁਤ ਸਾਰੇ ਆਪਾਂ ਨੂੰ ਪਤਾ ਹੈ ਕਿ ਮੋਟਰਸਾਈਕਲਾਂ ਦੇ ਨੰਬਰ ਹਜੇ ਵੀ ਪੁਰਾਣੇ ਲੱਗੇ ਹੋਏ ਆ ਜਿਹੜੀ ਇੰਡੀਆ ਵਾਲੀ ਨੰਬਰ ਪਲੇਟ ਨਹੀਂ ਹੈ ਤਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਲਦੋਂ ਜਲਦ ਇੰਡੀਆ ਵਾਲੀ ਨੰਬਰ ਪਲੇਟ ਲਵਾ ਲਈ ਜਾਵੇ। ਦੂਸਰਾ ਮੂਹ ਟੱਕ ਕੇ ਮੋਟਰਸਾਈਕਲ ਨਾ ਚਲਾਇਆ ਜਾਵੇ ਕਿਉਂਕਿ ਉਹਦੇ ਨਾਲ ਇਹ ਹੁੰਦਾ ਹੈ ਕਿ ਆਪਾਂ ਚਲੋ ਬਹੁਤ ਵਾਰ ਕੱਟੇ ਕਰਕੇ ਜਾਂ ਗਰਮੀ ਕਰਕੇ ਕਈ ਵਾਰ ਪੱਗ ਕਰਕੇ ਜਾਂ ਦਾੜੀ ਕਰ ਪਰ ਇਹਦੇ ਨਾਲ ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਸ਼ਹਿ ਮਿਲ ਜਾਂਦੀ ਹੈ ਕਿਉਂਕਿ ਦਸਾਂ ਚੋਂ ਕਿਹੜਾ ਕ੍ਰਿਮੀਨਲ ਬੰਦਾ ਹੈ ਆਪਾਂ ਆਈਡੈਂਟੀਫਾਈ ਨਹੀਂ ਕਰ ਪਾਂਦੇ ਕੈਮਰਿਆਂ ਚੋਂ ਜਿੰਮੂ ਟੱਕਿਆ ਹੁੰਦਾ ਨੰਬਰ ਪਲੇਟ ਨਹੀਂ ਲੱਗੀ ਹੁੰਦੀ ਤਾਂ ਉਹਨੂੰ ਰਿਡੈਂਟੀਫਾਈ ਕਰਨਾ ਬੜਾ ਔਖਾ ਹੋ ਜਾਂਦਾ ਸਪੂਰਥਾ ਸ਼ਹਿਰ ਦੇ ਵਿੱਚ ਦਰੇ ਸੱਤੇ ਹੋਣ ਜੁੜੀ ਬਹੁਤ ਵੱਡੀ ਸਮੱਸਿਆ ਹੈ ਨੂੰ ਅੱਜ ਤੱਕ ਹੱਲ ਨਹੀਂ ਹੋਇਆ ਹਾਲੇ ਤੱਕ ਇਦੇ ਲਈ ਵੀ ਸਾਡੀ ਟੀਮ ਯਤਨ ਕਰ ਰਹੀ ਹੈ ਸੀਆਈਏ ਤੇ ਸਪੈਸ਼ਲ ਬ੍ਰਾਂਚ ਦੇ ਨਾਲ ਰਲ ਕੇ ਅਸੀਂ ਜੁਆਇੰਟ ਆਪਰੇਸ਼ਨਸ ਕਰਾਂਗੇ ਤੇ ਇਹਦੇ ਵਿੱਚ ਲੋਕਾਂ ਦੀ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਕੋਈ ਵੀ ਤੁਹਾਡੇ ਕੋਲ ਸਾਰਾ ਕੋਈ ਇਨਪੁਟ ਹੋਊਗਾ ਤਾਂ ਉਹ ਸਾਡੇ ਕੋਲ ਆ ਕੇ ਸ਼ੇਅਰ ਕਰ ਸਕਦੇ ਹੋ ਸਾਡੀ ਡੀਲੀ ਟ੍ਰੈਫਿਕ ਟੀਮ ਹੈ ਉਹ ਪਲੱਸ ਐਸਐਚਓ ਦੀ ਟੀਮ ਇਸ ਚੀਜ਼ ਨੂੰ ਕੰਟਰੋਲ ਕਰਨ ਲਈ ਥੋੜਾ ਬੈਟਰ ਰੈਗੂਲੇਸ਼ਨ ਕਰ ਸਕਦੀ ਹੈ ਉਹਨਾਂ ਨਾਲ ਵੀ ਇੱਕ ਮੀਟਿੰਗ ਕਰ ਲਾਂਗੇ ਠੀਕ ਤੇ ਇੱਕ ਹੋਰ ਸੀਗਾ ਕਿ ਜਿੰਨੀਆਂ ਵੀ ਦੁਕਾਨਾਂ ਨੇ ਤੇ ਕਰਨੇ ਜਿਨ੍ਹਾਂ ਦੇ ਕੈਮਰੇ ਨਹੀਂ ਲੱਗੇ ਹੋਏ ਉਹ ਕੱਲੀ ਆਪਣੀ ਸਿਕਿਉਰਿਟੀ ਨਹੀਂ ਹੈ ਉਹ ਇੱਕ ਪਬਲਿਕ ਗੁੱਡ ਵੀ ਹੈ ਮਤਲਬ ਮੈਕਸਿਮਮ ਕੈਮਰੇਸ ਲੋਏ ਜਾਣ ਜਿੰਨੀਆਂ ਵੀ ਦੁਕਾਨਾਂ ਨੇ ਦੁਕਾਨ ਵਾਲੇ ਮੈਂ ਦੇਖਿਆ ਹੈ ਕਿ ਬਹੁਤ ਵਾਰ ਆਪਾਂ ਆਪਣੇ ਗੇਟ ਨੂੰ ਕਵਰ ਕਰ ਲੈਂਦੇ ਆ ਪਰ ਜਿਹੜੇ ਵੀ ਆਪਾਂ ਕੈਮਰੇ ਲਵਾਉਣੇ ਆ ਐਟਲੀਸਟ ਹਰ ਘਰ ਤੇ ਹਰ ਦੁਕਾਨ ਵਾਲੇ ਦੋ ਕੈਮਰੇ ਸਿੱਧਾ ਦੇ ਲਵਾਣ ਜਿਹੜੇ ਰੋਡ ਦੇ ਦੋਨੋਂ ਐਂਗਲਸ ਨੂੰ ਕਵਰ ਕਰਦੇ ਹੋਣ ਇੱਕ ਲੈਫਟ ਤੋਂ ਤੇ ਇੱਕ ਰਾਈਟ ਤੋਂ ਸਰ ਆਪਾਂ ਇੱਕ ਪੋਜ਼ਿਟਿਵਲੀ ਬਾਤ ਨਾ ਸ਼ਾਪ ਬੋਟ ਲੈ ਕਰ ਸਰ ਜੀ ਜਿਹੜੇ ਕਾਨਾੜੇ ਕਰੇ ਜਿਹਦੇ ਸੰਤੰਪੀਆਂ ਨੇ ਜੀ ਜਿਸ ਨੂੰ ਕਿਨੇ ਬਹਿਨ ਤੋਂ ਮਨਾਤਾ ਤੋਂ ਕੰਪਲੀਟ ਜੀ ਕੋਈ ਵੀ ਦਾ ਇਨਪੁਟ ਹੈ ਤਾਂ ਪਲੀ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਉੱਥੇ ਪੀਸੀਆਰ ਦੀ ਪੈਟ੍ਰੋਲਿੰਗ ਵਧਾ ਦਿੰਨੇ ਤੇ ਐਸਐਸਓ ਦੀ ਟੀਮ ਵੀ ਲਾ ਦਿੰਨੇ ਸਰ ਐਸੇ ਕੀ ਲੈਣਾ ਚਾਹੁੰਦੇ ਲੋਕਾਂ ਲੋਕਾਂ ਨੂੰ ਮੈਸੇਜ ਹੀ ਦੇ ਆ ਜਣਗੇ ਲੋਕਾਂ ਨੂੰ ਉਹੀ ਮੈਸੇਜ ਹੈ ਕਿ ਆਪਾਂ ਇੱਕ ਪੀਸੂਲ ਸੁਸਾਇਟੀ ਬਣਾ ਚੋ ਸਾਡਾ ਸਾਥ ਦੇਣ ਤੇ ਜੋ ਵੀ ਉਹਨਾਂ ਦਾ ਕੋਈ ਇਨਪੁਟ ਹੈ ਕੋਈ ਵੀ ਤਕਲੀਫ ਹੈ ਦੁੱਖ ਹੈ ਉਹ ਸ਼ੇਅਰ ਕਰ ਸਕਦੇ ਆ